ਮਹਾਰਿਜਾ ਕਾਲਸਵਰ ਜੀ ਕੀ ਫਤਿਹ ਅਸਮੇਤ ਅਨੁਸਾਰ ਤੋਂ ਵੱਡੀ ਖਬਰ ਸੁਣਾਉਣ ਜਾ ਰਹੇ ਆ ਖਬਰ ਜੁੜੀ ਆ ਭਾਈ ਅੰਮਰਤਪਾਲ ਸਿੰਘ ਦੇ ਨਾਲ ਉਸ ਤੋਂ ਪਹਿਲਾਂ ਤੁਹਾਨੂੰ ਕੁਝ ਇੱਕ ਹੋਰ ਵੀਰ ਵੀ ਦੱਸ ਦਾਂਗਾ ਫਿਰ ਆਪਾਂ ਭਾਈ ਅੰਮਰਤਪਾਲ ਸਿੰਘ ਦੀ ਜਿਹੜੀ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਉਹਦੇ ਬਾਬਤ ਗੱਲਬਾਤ ਕਰਦੇ ਆ ਸ੍ਰੀ ਮਕਸਰ ਮਾਗੀ ਦੇ ਮੇਲੇ ਉੱਤੇ ਅਈ ਅੰਮਰਪਾਲ ਸਿੰਘ ਦੇ ਪਿਤਾ ਬਾਪੂ ਤਰਸੇਮ ਸਿੰਘ ਫਰੀਦਕੋੜ ਤੋਂ ਐਮਪੀ ਸਰਦਾਰ ਸਰਬਜੀਤ ਸਿੰਘ ਖਾਲਸਾ ਅਤੇ ਹੋਰ ਨਾਲ ਸਿੱਖ ਜਥੇਬੰਦੀਆਂ ਜਿਹੜੀਆਂ ਜੁੜ ਕੇ ਇੱਕ ਵੱਡੀ ਪਾਰਟੀ ਦਾ ਜਿਹੜਾ ਐਲਾਨ ਕਰਨ ਜਾ ਰਹੀਆਂ ਨੇ ਪੰਜਾਬ ਬਚਾਓ ਜਿਹੜਾ ਇੱਕ ਨਾਰਾ ਦਿੱਤਾ ਗਿਆਗਾ ਪਾਰਟੀ ਨੂੰ ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾਗਾ ਕਿ ਸ਼ਰੋਣੀ ਅਕਾਲੀ ਦਲ ਜਾਂ ਆਪਾਂ ਇਹ ਕਹਦੇ ਕਿ ਬਾਦਲ ਦਾ ਜਿਹੜਾ ਕਿ ਲਗਾਤਾਰ ਤਿੰਨ ਵਾਰ ਜਿਹੜਾ ਚੋਣਾ ਹਾਰ ਗਿਆ ਜਿਨ੍ਹਾਂ ਦੀ ਹਾਲਤ ਬਹੁਤ ਬੁਰੀ ਆ ਤੇ ਉਹ ਵੀ ਉੱਥੇ ਕਾਨਫਰੰਸ ਕਰਨ ਜਾ ਰਿਹਾਗਾ ਹੁਣ ਦੇਖਣਾ ਬਣਦਾਗਾ ਕਿ ਸਿਆਸਤ ਦੇ ਵਿੱਚ ਵੱਡਾ ਧਮਾਕਾ ਹੋਣਾ ਜਾ ਰਿਹਾਗਾ ਵੇਖਦੇ ਆ ਕਿ ਸਿੱਖ ਨੌਜਵਾਨ ਕਿਹੜੀ ਪਾਰਟੀ ਵੱਲ ਜਾ ਰਹੇ ਨੇ ਕਿਉਂਕਿ ਪਹਿਲਾਂ ਬਦਲਾ ਲੋਕਾਂ ਨੇ ਲਿਆਂਦਾ ਸੀ ਬੜੇ ਚਾਵਾਂ ਦੇ ਨਾਲ ਬਹੁਤ ਵਰਤਮਾਨ ਤੇ ਜਿਹੜੇ ਬੜੀਆਂ ਉਮੀਦਾਂ ਸੀ ਤੇ ਭਗਵੰਤ ਮਾਨ ਉਹਨਾਂ ਉਮੀਦਾਂ ਤੇ ਖਰਾ ਨਹੀਂ ਉਤਰ ਸਕਿਆ ਤਾਂ ਰਾਜ ਦਾ ਤੁਹਾਨੂੰ ਪਤਾ ਹੀ ਆ ਜਿਹੜਾ ਹਾਲ ਹੋਇਆਗਾ ਜਾਂ ਹੋ ਰਿਹਾਗਾ ਜਾਂ ਉਹਨਾਂ ਨੇ ਕੀਤਾਗਾ ਪੰਜਾਬ ਦਾ ਹਾਲ ਤੇ ਬਾਪੂ ਤਰਸੇਵ ਸਿੰਘ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਭਾਈ ਅੰਮਰਪਾਲ ਸਿੰਘ 14 ਜਨਵਰੀ ਨੂੰ ਮਾਘੀ ਮਸਰ ਦੇ ਮੇਲੇ ਤੇ ਪਹੁੰਚ ਰਿਹਾਗਾ ਉਸ ਤੋਂ ਪਹਿਲਾਂ ਪਹਿਲਾਂ ਰਿਹਾ ਹੋ ਰਿਹਾਗਾ ਇਹ ਸੂਤਰਾਂ ਤੋਂ ਵੱਡੀ ਜਿਹੜੀ ਜਾਣਕਾਰੀ ਪ੍ਰਾਪਤ ਹੋਈ ਆ ਤੁਹਾਨੂੰ ਪਹਿਲਾਂ ਵੀ ਅਸੀਂ ਦੱਸ ਦਿਆ ਜਿੰਨੀ ਕਿ ਸਾਡੇ ਕੋਲੇ ਜਾਣਕਾਰੀ ਪ੍ਰਾਪਤ ਹੁੰਦੀ ਆ ਉਹ ਅਸੀਂ ਤੁਹਾਡੇ ਤੱਕ ਲੈ ਕੇ ਆਉਂਦੇ ਆ ਇਹ ਹੁਣ ਸਭ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਭਾਈ ਅੰਮਰਤਪਾਲ ਸਿੰਘ ਮਾਗੀ ਦੇ ਮੇਲੇ ਤੋਂ ਜਾਨੀ ਕਿ 14 ਜਨਵਰੀ ਤੋਂ ਪਹਿਲਾਂ ਪਹਿਲਾਂ ਰਿਹਾ ਹੋ ਕੇ ਸ੍ਰੀ ਬਕਸਰ ਸਾਹਿਬ ਖੋਲ ਜਾ ਕੇ ਉੱਥੇ ਪਾਰਟੀ ਦਾ ਜਿਹੜਾ ਐਲਾਨ ਕਰਨ ਗਏ ਜਣੇ ਕਿ ਹੁਣ ਭਾਈ ਅੰਮਰਪਾਲ ਸਿੰਘ ਦੀ ਜਿਹੜੀ ਸਿਆਸਤ ਦੇ ਵਿੱਚ ਵੱਡੀ ਐਂਟਰੀ ਹੋ ਚੁੱਕੀ ਆ ਤੁਹਾਨੂੰ ਪਹਿਲਾਂ ਪਤਾ ਕਿ ਭਾਈ ਅੰਮਰਪਾਲ ਸਿੰਘ ਖਨੂਰ ਸਾਹਿਬ ਵਾਸੀਆਂ ਨੇ ਸਭ ਤੋਂ ਵੱਡ ਬੋਟਾਂ ਦੇ ਨਾਲ ਰਿਕਾਰਡ ਤੋੜ ਜਿੱਤ ਦੇ ਨਾਲ ਜਿਤਾਇਆ ਸੀ ਉਹਨਾਂ ਨੂੰ ਤੇ ਉਸ ਤੋਂ ਬਾਅਦ ਉਹਨਾਂ ਤੇ ਦੁਬਾਰੇ ਫਿਰ ਐਨਐਸਐ ਲੱਗੀ ਤਾਂ ਜਿਹੜੇ ਦੋਨੇ ਐਨਐਸਐ ਨੂੰ ਲੈ ਕੇ ਜਿਹੜਾਗਾ ਪੂਰਾ ਜਿਹੜਾ 2 ਸਾਲ ਹੋ ਚੁੱਕੇ ਨੇ ਤੇ ਇਸ ਨੂੰ ਲੈ ਕੇ ਵੇਖ ਸਕ ਕੁਝ ਜਿਹੜਾ ਕਿ ਉਹਨਾਂ ਦੇ ਵਕੀਲ ਸਭਾ ਵੱਲੋਂ ਜਿਹੜੀਆਂ ਬਾਰ-ਬਾਰ ਇਹ ਦਲੀਲਾਂ ਦਿੱਤੀਆਂ ਜਾ ਰਹੀਆਂ ਨੇ ਕੋਰਟ ਦੇ ਵਿੱਚ ਕਿ ਭਾਈ ਅਮਰਪਾਲ ਸਿੰਘ ਨਾਲ ਐਡਾ ਵੱਡਾ ਜਿਹੜਾ ਧੋਖਾ ਕੀਤਾਗਾ ਇਹ ਸੈਂਟਰ ਸਰਕਾਰ ਆ ਤੇ ਏਜੰਸੀਆਂ ਨੇ ਰਲ ਕੇ ਭਗਵੰਤ ਮਾਨ ਨੂੰ ਇੱਕ ਮੋਹਰਾ ਬਣਾ ਕੇ ਉਹਨਾਂ ਉੱਤੇ ਜਿਹੜਾ ਐਨਐਸ ਲਗਾ ਦਿੱਤਾ ਪਰ ਜਿਹੜੀ ਐਨਐਸ ਬਣਦੀ ਹੀ ਨਹੀਂ ਤੋ ਕਿੰਨੀ ਬਣਦੀ ਜਿਹੜੀ ਐਨਐਸ ਲਾਉਣ ਦੀ ਇਸ ਨੂੰ ਲੈ ਕੇ ਹੁਣ ਵੱਡੀ ਖਬਰ ਸਾਹਮਣੇ ਨਿਕਲ ਕੇ ਇਹ ਆ ਰਹੀ ਆ ਕਿ ਭਾਈ ਅੰਮਰਤਪਾਲ ਸਿੰਘ 14 ਜਨਵਰੀ ਨੂੰ ਸ੍ਰੀ ਮੁਕਸਾ ਸਾਹਿਬ ਦੀ ਧਰਤੀ ਉੱਤੇ ਪਹੁੰਚ ਰਹੇ ਨੇ ਉੱਥੇ ਇੱਕ ਨਵੀਂ ਪਾਰਟੀ ਦਾ ਆਯੋਜਨ ਕਰਨਗੇ ਨਵੀਂ ਪਾਰਟੀ ਦਾ ਐਲਾਨ ਕਰਨਗੇ ਇਸ ਨੂੰ ਲੈ ਕੇ ਜਿੱਥੇ ਬਖ ਬਖਾ ਜਥੇਬੰਦੀਆਂ ਵੱਲੋਂ ਭਾਈ ਅੰਮਰਤਪਾਲ ਸਿੰਘ ਦੇ ਪੋਸਟਰ ਜਿਹੜੇ ਰਿਲੀਜ਼ ਕੀਤੇ ਜਾ ਰਹੇ ਨੇ ਫਲੈਕਸ਼ੀਆਂ ਲੱਗ ਚੁੱਕੀਆਂ ਨੇ ਥਾਂ-ਥਾਂ ਤੇ ਤੇ ਜਿਹੜਾ ਸਿੱਖ ਸੰਗਤ ਦੇ ਵਿੱਚ ਇੱਕ ਵੱਡਾ ਆਪਾਂ ਇਹ ਕਹਿੰਦੇ ਹਾਂ ਉਤਸ਼ਾਹ ਆ ਸਿੱਖ ਨੌਜਵਾਨਾਂ ਦੇ ਵਿੱਚ ਕਿਉਂਕਿ ਸਿੱਖ ਨੌਜਵਾਨ ਅੱਜ ਪੰਜਾਬ ਦੀ ਧਰਤੀ ਦੇ ਉੱਤੇ ਨਸ਼ੇ ਦਾ ਇੱਕ ਕਰੋਪ ਚੱਲ ਰਿਹਾ ਹੈਗਾ ਜਿਹੜੇ ਨੌਜਵਾਨ ਨੂੰ ਕੋਈ ਰਾਹ ਨਹੀਂ ਦਿੰਦਾ ਉਹ ਸਿਰਫ ਆਪਣੇ ਨਸ਼ੇ ਦੀ ਪੂਰਤੀ ਲਈ ਆਪਣਾ ਜੀਵਨ ਜਿਉਣ ਦੇ ਲਈ ਤਤਪਰ ਹਨ ਪਰ ਇਸ ਸਾਰੇ ਨੂੰ ਕੁਝਦ ਕੱਢਣ ਵਾਸਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਪਹਿਲਾਂ ਵੀ ਖਾਲਸਾ ਬਹੀਰ ਸ਼ੁਰੂ ਕੀਤੀ ਸੀ ਜੇ ਇਹਦੇ ਵਿੱਚ ਹਜ਼ਾਰਾਂ ਨੌਜਵਾਨਾਂ ਨੇ ਅੰਮ੍ਰਿਤ ਛਕਿਆ ਹਜ਼ਾਰਾਂ ਨੌਜਵਾਨਾਂ ਨੇ ਨਸ਼ਾ ਛਡਿਆ ਅੱਜ ਅਸੀਂ ਦੇਖਦੇ ਕਹਿੰਦੇ ਢਿੰਗ ਸਿੰਘਾ ਨੇ ਵੀ ਕਹਿ ਦਿੱਤਾ ਕਿ ਸਾਡੀ ਜਿਹੜੀ ਇਹ ਅਣਖ ਜਾਗੀ ਆ ਕੁਝਕ ਜਿੰਨੇ ਜੋ ਕਿ ਨਿੰਗ ਬਾਣੇ ਦੇ ਵਿੱਚ ਆਏ ਨੇ ਬਾਅਦ ਦੇ ਵਿੱਚ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਆਉਣ ਦੇ ਨਾਲ ਅਸੀਂ ਜਿਹੜਾ ਕਿ ਇਸ ਕਾਰਜਵਾਲ ਤੋਏ ਆ ਹੁਣ ਕਈਆਂ ਨੇ ਕਹਿ ਦੇਣਾ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਭਰਾ ਆਪ ਨਸਾ ਕਰਦਾ ਸੀ ਉਹ ਨਸਾ ਨਹੀਂ ਸੁਲਾ ਸਕਿਆ ਇਹ ਬੇ ਤੁਖੀਆਂ ਗੱਲਾਂ ਕਰਨੀਆਂ ਸਰਕਾਰਾਂ ਬਹੁਤ ਕੁਝ ਕਰਦੀਆਂ ਨੇ ਬਹੁਤ ਇਲਜ਼ਾਮ ਬਾਜੀ ਕਰਦੇ ਨੇ ਕਦਰ ਕੁਸੀ ਪਰਿਵਾਰ ਦੀ ਕੀਤੀ ਆ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਰੱਜ ਕੇ ਕੀਤੀ ਆ ਤੁਹਾਨੂੰ ਸਾਰਿਆਂ ਨੂੰ ਪਤਾ ਜਿਸ ਤੋਂ ਅੰਮ੍ਰਿਤਪਾਲ ਸਿੰਘ ਜਿਸ ਦਿਨ ਭਗੌੜਾ ਹੋਇਆ ਸੀ ਉਸ ਤੋਂ ਬਾਅਦ ਉਹਨਾਂ ਦੀ ਕਦਰ ਕੁਸੀ ਕਿੰਨੀ ਕੀਤੀ ਗਈ ਆ ਤੇ ਇਸ ਨੂੰ ਲੈ ਕੇ ਹੁਣ ਸਭ ਤੋਂ ਵੱਡੀ ਜਿਹੜੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਇੱਕ ਆਪਾਂ ਇਹ ਕਹਿ ਲਈਏ ਕਿ ਇੱਕ ਤਹਿਲਕਾ ਮਚਾਉਣ ਵਾਲੀ ਖਬਰ ਆ ਕਿ ਸਿਆਸੀ ਪਾਰਟੀਆਂ ਦੇ ਵਿੱਚ ਸਿਆਸੀ ਪਾਰਟੀ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਆ ਕਿ ਜੇਕਰ ਭਾਈ ਅੰਮਰਤਪਾਲ ਸਿੰਘ ਤੇ ਭਾਈ ਸਰਬਜੀਤ ਸਿੰਘ ਖਾਲਸਾ ਅਤੇ ਹੋਰ ਸਿੱਖ ਜਥੇਬੰਦੀਆਂ ਨੇ ਨਵੀਂ ਪਾਰਟੀ ਬਣਾ ਲਿੱਤੀ ਤਾਂ ਆਉਣ ਵਾਲਾ ਉਹ ਦਿਨ ਦੂਰ ਨਹੀਂ ਜਦੋਂ ਕਿ ਇੱਕ ਨਰੋਲ ਸਿੱਖ ਕੌਮ ਦੀ ਜਿਹੜੀ ਸਰਕਾਰ ਹੋਵੇਗੀ ਜਿਹੜਾ ਸਾਰਿਆਂ ਤੋਂ ਕਿਹਾ ਜਾ ਰਿਹਾ ਹੈਗਾ ਅਸੀਂ ਅਰਦਾਸ ਦੇ ਵਿੱਚ ਰੋਜ਼ ਪੜਦੇ ਆਂ ਅਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ ਇਸ ਦੇ ਚੱਲਦਿਆਂ ਹੋਇਆ ਲੱਗਦਾ ਕਿ ਪੰਜਾਬ ਦੇ ਜਿਹੜੀ ਇਸ ਸਤੈਵ ਜਿਹੜੇ ਹਾਲਾਤ ਨੇ ਉਹਨਾਂ ਨੂੰ ਭਾਗਦੇ ਹੋਏ ਇਹ ਗਰਬਾਣੀ ਦੀਆਂ ਜਿਹੜੀਆਂ ਇਹ ਅਰਦਾਸ ਜਿਹੜੀ ਆ ਪੂਰੀ ਹੋਣ ਵਾਲੀ ਆ ਲੱਗਦਾ ਕਿ ਇੱਕ ਨਰੋਲ ਸਿੱਖ ਕੌਮ ਦੀ ਸਰਕਾਰ ਬਣੂਗੀ ਪਰ ਉਸ ਤੋਂ ਪਹਿਲਾਂ ਅਕਾਲੀ ਦਲ ਨੂੰ ਲੋਕਾਂ ਪੰਤਕ ਸਰਕਾਰ ਸਮਝਦੇ ਸੀ ਪਰ ਉਹਨਾਂ ਨੇ ਜੋ ਸਿੱਖ ਕੌਮ ਦਾ ਘਾਣ ਕੀਤਾ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਉਹਨਾਂ ਦਾ ਹੱਥ ਰਿਹਾਗਾ ਬਰਗਾੜੀ ਮੋਰ ਤੇ ਤੋਂ ਲੈ ਕੇ ਬਿਆਦੀਆਂ ਦੇ ਤੱਕ ਜਿਹੜਾ ਉਸਤਪਨਾ ਕੀਤੀ ਤੁਹਾਨੂੰ ਸਾਰਾ ਪਤਾ ਕਿ ਉਹਨਾਂ ਨੇ ਕੀ ਕੁਝ ਕੀਤਾ ਰਾਜ ਕੇ ਜਿਹੜਾ ਸਿੱਖੋਂ ਮੁਕਤੇ ਤਸੱਦਦ ਕੀਤਾ ਇਸ ਨੂੰ ਲੈ ਕੇ ਜਿਹੜਾ ਅੱਗੇ ਤਿੰਨ ਵਾਰੀ ਹੁਣ ਜਿਹੜੀ ਸਰੋਨੀ ਅਕਾਲੀ ਦਲ ਬਾਦਲ ਪਾਰਟੀ ਉਹ ਹਾਰ ਚੁੱਕਿਆਗਾ ਉਹਨਾਂ ਦੀ ਜਿਹੜੀ ਦੁਰਦਸ਼ਾਗੀ ਉਹ ਇੱਕ ਆਪਾਂ ਇਹ ਕਹਿ ਲਈਏ ਕਿ ਬਹੁਤ ਹੀ ਨਾਜ਼ੁਕ ਬਣੀ ਹੋਈ ਆ ਤੇ ਮਾੜੀ ਬਣੀ ਹੋਈ ਆ ਪਰ ਦੂਜੇ ਪਾਸੇ ਇਹ ਲਗਾਇਆ ਜਾ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਸਿੰਘ ਵੀਰ ਬਾਦਲਾ ਮੁਖ ਸਾਹਿਬ ਦੀ ਆਪਣੀ ਰੈਡੀ ਨੂੰ ਵਧਾਉਣ ਦੇ ਬਾਅਦ ਤੇ ਇਕੱਠ ਵਧਾਉਣ ਦੇ ਬਾਅਦ ਤੇ ਪਿੰਡਾਂ ਦੇ ਵਿੱਚ ਬੱਸਾਂ ਭੇਜੂਗਾ ਬੱਸਾਂ ਭਰ-ਭਰ ਕੇ ਚਾਹੇ ਉਹ ਦਿਹਾੜੀ ਤੇ ਲਜਾਣੇ ਪੈ ਜਾਣਾ ਕਿਉਂਕਿ ਹਰ ਇੱਕ ਨੂੰ ਹੁੰਦਾਗਾ ਕਿ ਅਸੀਂ ਘਰੇ ਬੈਠੇ ਆ ਜੇ ਸਾਨੂੰ 4-500 ਮਿਲਦਾਗਾ ਸਾਡਾ ਕੀ ਜਾਂਦਾਗਾ ਇਸ ਤਰ੍ਹਾਂ ਪਹਿਲਾਂ ਵੀ ਕਰਦੇ ਰਹੇ ਨੇ ਐਤੋਂ ਤੱਕ ਕਿ ਨਰੇਗਾ ਜਿਹੜੇ ਮਜ਼ਦੂਰ ਨੇ ਨਰੇਗਾ ਜਿਹੜੇ ਦਿਹਾੜੀ ਕਰਦੇ ਨੇ ਉਹਨਾਂ ਨੂੰ ਵੀ ਆਪਦੀ ਆਪਣੇ ਬੱਸਾਂ ਦੇ ਵਿੱਚ ਲੈ ਕੇ ਜਾਂਦੇ ਵੇਖੇ ਨੇ ਤੇ ਇਸ ਕਰਕੇ ਹੁਣ ਕੱਠ ਦਾ ਮਹਿਣਾ ਨਹੀਂ ਹੁੰਦਾ ਕਿ ਕਿਹੜੇ ਪਾਸੇ ਕੱਠ ਜ਼ਿਆਦਾ ਹੁੰਦਾਗਾ ਪਰ ਇਹ ਤਾਂ ਹੁਣ ਮਾਗੀ ਦੇ ਮੇਲੇ ਉੱਤੇ ਜੋ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੀ ਪਾਰਟੀ ਦਾ ਜਿਹੜਾ ਐਲਾਨ ਕਰਨਗੇ ਸਾਰੇ ਸਿੱਖ ਕੌਮ ਦੀ ਜਿਹੜੀ ਨਿੰਗਾ ਗਈ ਉਹ ਭਾਈ ਅੰਮਰਤਪਾਲ ਸਿੰਘ ਤੇ ਟਿਕੀ ਹੋਈ ਆ ਅਤੇ ਨੌਜਵਾਨ ਭਾਈ ਅੰਮਰਤਪਾਲ ਸਿੰਘ ਨੂੰ ਬਾਹਰ ਕਢਾਉਣ ਦੇ ਵਿੱਚ ਤਤਪਰ ਲੱਗੇ ਨੇ ਅਰਦਾਸਾਂ ਕਰਦੇ ਨੇ ਗੁਰੂ ਦੇ ਅੱਗੇ ਕਿ ਭਾਈ ਅੰਮਰਤਪਾਲ ਸਿੰਘ ਜਲਦੀ ਬਾਹਰ ਆਵੇ ਤਾਂ ਕਿ ਸਿੱਖ ਕੌਮ ਦਾ ਭਲਾ ਹੋ ਸਕੇ ਤੇ ਤੁਹਾਨੂੰ ਇਹ ਸਭ ਤੋਂ ਵੱਡੀ ਖਬਰ ਅਸੀਂ ਇਹ ਦੱਸ ਦਿੱਤੀ ਆ ਕਿ ਸਾਡੇ ਸੂਤਰਾਂ ਦੇ ਅਨੁਸਾਰ ਕਿ ਭਾਈ ਅੰਮਰਤਪਾਲ ਸਿੰਘ ਡਿਬਿਊਗਰ ਜੇਲ੍ਹ ਦੇ ਵਿੱਚੋਂ ਬਾਹਰ ਆਵੇਗਾ ਤੇ 14 ਤਰੀਕ ਨੂੰ ਬਸ ਮਾਫ ਕਰਨਾ 14 ਜਰਮੀ ਤੋਂ ਪਹਿਲਾ ਪਹਿਲਾ ਬਾਹਰ ਆਵੇਗਾ ਤੇ 14 ਤਰੀਕ ਨੂੰ ਮਾਗੀ ਮੁਕਸਰ ਮੇਲੇ ਤੇ ਪਹੁੰਚੇਗਾ ਤੇ ਇੱਕ ਪਾਰਟੀ ਦਾ ਐਲਾਨ ਕਰੇਗਾ ਨਵੀਂ ਪਾਰਟੀ ਬਣਾਉਣ ਜਾ ਰਹੇ ਨੇ ਭਾਈ ਅਮਰਤਪਾਲ ਸਿੰਘ ਦੇ ਉਹਦੇ ਸਾਥੀ ਉਹਦੇ ਸਿੰਘ ਅਤੇ ਉਹਨੇ ਬੱਕ ਬੱਕ ਜਥੇਬੰਦੀਆਂ ਜੋ ਜੁੜੀਆਂ ਨੇ ਤੇ ਤੁਸੀਂ ਇਸ ਵੀਡੀਓ ਨੂੰ ਬਹੁਤ ਬਹੁਤ ਸ਼ੇਅਰ ਕਰਨਾ ਤੇ ਬਾਪੂ ਤਰਸੇਵ ਸਿੰਘ ਦੀ ਇੱਕ ਹੋਰ ਅਪੀਲ ਕੀਤੀ ਹੈ ਉਹਨਾਂ ਨੇ ਕਿਹਾ ਕਿ ਸਾਡੇ ਕੋਲੇ ਉਹਨਾਂ ਤੰਤਰ ਮੰਤਰ ਨਹੀਂ ਸਰਕਾਰਾਂ ਜਿੰਨਾ ਤੇ ਉਹਨਾਂ ਨੇ ਨੌਜਵਾਨਾਂ ਨੂੰ ਇਹ ਵੀ ਐਪੀਲ ਕੀਤੀ ਆ ਕਿ ਆਪਣੇ ਆਪਣੇ ਵਹੀਕਲ ਲੈ ਕੇ ਚਾਹੇ ਬੱਸਾਂ ਚਾਹੇ ਕਾਰਾਂ ਜੋ ਵੀ ਜਿੱਥੇ ਵੀ ਤੁਹਾਨੂੰ ਲੱਗਦਾਗਾ ਜਿਸ ਤਰ੍ਹਾਂ ਵੀ ਆ ਸਕਦੇ ਆ ਉਹ ਮਾਗੀ ਮੁਖਸਰ ਦੇ ਮੇਲੇ ਤੇ ਜਰੂਰ ਪਹੁੰਚਣਾ ਤੇ ਇਸ ਰੈਲੀ ਨੂੰ ਜਿਹੜੀ ਸਫਲ ਬਣਾਉਣਾ ਤਾਂ ਕਿ ਆਉਣ ਵਾਲਾ ਨੌਜਵਾਨਾਂ ਦਾ ਭਵਿੱਖਾ ਜਿਹੜਾ ਉਹ ਸੁਧਰ ਸਕੇ ਤੇ ਨੌਜਵਾਨ ਜਿਹੜੇ ਚਿੱਟੇ ਦੇ ਵਿੱਚ ਦਲਦਲ ਦੇ ਨਸ ਵਿੱਚ ਧਸੇ ਨੇ ਤਾਂ ਉਹ ਇਸ ਪਾਰਟੀ ਜਿਹੜੀ ਆ ਕਿ ਉਹ ਪੂਰੀ ਤੱਕ ਪਰ ਰਹੂਗੀ ਸਿੱਖ ਨੌਜਵਾਨਾਂ ਨੂੰ ਜਾਂ ਸਿੱਖ ਬੱਚਿਆਂ ਨੂੰ ਜਿੰਨਾ ਵੀ ਜਿਹੜੇ ਇਸ ਕਰੋਪੀ ਦੇ ਵਿੱਚ ਫਸੇ ਨੇ ਉਹਨਾਂ ਨੂੰ ਬਾਹਰ ਕੱਢਣ ਦੇ ਵਿੱਚ ਪੈਲ ਦੇ ਆਧਾਰ ਤੇ ਕੰਮ ਕਰੂਗੀ ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਇਹ ਭਾਈ ਅੰਮ੍ਰਿਤਪਾਲ ਸਿੰਘ ਦੀ ਜੁੜੀ ਖਬਰ ਆ ਜਿੰਨੇ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਚਾਹਣ ਵਾਲੇ ਆ ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚ ਨਹੀਂ ਕਰ ਦਿਓ ਕਿਉਂਕਿ ਉਹਨਾਂ ਦਾ ਬਾਪੂ ਦਾ ਸਨੇਹਾ ਦਾ ਬਾਪੂ ਤਰਸੇਮ ਸਿੰਘ ਪਿਤਾ ਸਰਦਾਰ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਦਾ ਇਹ ਨੌਜਵਾਨ ਨੂੰ ਜਿਹੜਾ ਬੱਦ ਤੋਂ ਬੱਦ ਪ੍ਰੇਤ ਕੀਤਾ ਜਾ ਸਕੇ ਤੁਸੀਂ ਵੇਖਦੇ ਰਹੋ ਪੰਜਾਬੀ ਬਿਰਸਾ ਟੀਵੀ ਮੈਂ ਹਾਂ ਮੱਖਣ ਸਿੰਘ ਉੱਬਾ